ਬੱਚਿਆਂ ਦੀ ਨਸਲਕੁਸ਼ੀ ਹੋ ਰਹੀ ਹੈ ਚਿੱਟੇ ਦੇ ਨਾਂ ਤੇ, ਪਰ ਅੱਜ ਘਰ ਘਰ ਚਿੱਟਾ ਜੰਮੂ ਦੇ ਅੰਦਰ।
ਸਿੱਖ ਭਾਈਚਾਰਾ ਹੀ ਬਹੁਤ ਅਫੈਕਟਡ ਆ ਚਿੱਟੇ ਤੋਂ।
ਹਾਂਜੀ, ਸਿੱਖ ਭਾਈਚਾਰਾ ਜ਼ਿਆਦਾ ਅਫੈਕਟਡ ਹੈ ਮੇਰੇ ਹਿਸਾਬ ਨਾਲ। ਮੈਨੂੰ ਜੋ ਪਰਸਨਲੀ ਲੱਗਦਾ ਹੈ ਕਿ ਅਗਰ ਹਰ ਘਰ ਚਿੱਟਾ ਪਹੁੰਚ ਜਾਏਗਾ ਤੇ ਫਿਰ ਐਵੇਂ ਹੀ ਹੋਏਗਾ, ਜੰਮੂ ਦਾ ਪ੍ਰਵਾਸ ਹੀ ਹੋਏਗਾ।
ਇੱਕ ਵਾਰ ਪੰਜਾਬ 'ਚ ਇਹ ਚੱਲਿਆ ਹਨਾ, ਉੜਤਾ ਪੰਜਾਬ, ਚਿੱਟੇ ਦੀ ਜਕੜ 'ਚ ਪੰਜਾਬ ਆਇਆ, 'ਚ ਕੋਈ ਦੋ ਰਾਏ ਨਹੀਂ। ਹੁਣ ਵੀ ਪੰਜਾਬ ਚਿੱਟਾ, ਪਹਿਲਾਂ ਵੀ ਚਿੱਟਾ ਸੀਗਾ।
ਹੂੰ ਹਾਂਜੀ ਹਾਂਜੀ
ਪੰਜਾਬ ਵਾਲਾ ਹਾਲ ਹੈ ਜੰਮੂ ਦਾ।
ਕਾਫੀ ਬੱਚਿਆਂ ਦੇ ਪੇਰੈਂਟਸ ਆਉਂਦੇ ਨੇ ਤੇ ਮੈਂ ਵੀ ਉਹਨਾਂ ਨੂੰ ਕੁਐਸਚਨ ਕਰਦਾ, ਜਿਹਦਾ ਬਜਟ ਥੋੜਾ ਘੱਟ ਹੁੰਦਾ ਹੈ, ਕਿ ਚਲੋ ਠੀਕ ਹੈ, ਅਗਰ ਤੁਹਾਡਾ ਬਜਟ ਘੱਟ ਆ, ਬੱਚੇ ਨੂੰ ਇੱਥੇ ਹੀ ਕੁਝ ਕੰਮ ਵਗੈਰਾ ਕਰਵਾ ਲਓ ਜਾਂ ਇੱਥੇ ਹੀ ਸਟੱਡੀਜ਼ ਕਰਵਾ ਲਓ। ਪਰ ਉਹਨਾਂ ਦਾ ਇਹੀਓ ਇੱਕ ਆਨਸਰ ਰਹਿੰਦਾ ਹੈ ਕਿ ਨਹੀਂ, ਕੱਲ ਨੂੰ ਬੱਚਾ ਖਰਾਬ ਹੋ ਸਕਦਾ ਹੈ, ਚਿੱਟੇ ਵਿੱਚ ਪੈ ਸਕਦਾ ਹੈ। ਤੇ ਰੀਜ਼ਨ ਚਿੱਟਾ ਵੀ ਹੈ ਜਿਹੜਾ ਮਾਪਿਆਂ ਨੂੰ ਫੋਰਸ ਕਰ ਰਿਹਾ ਹੈ ਕਿ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ।
ਉੱਥੇ ਹੁਣ canada ਕਹਿੰਦਾ ਕਿ ਅਸੀਂ ਤਾਂ ਇਹਨਾਂ ਨੂੰ work permit ਦੇਣੀ ਨਹੀਂ, ਜਿਹੜਾ ਉਰੇ ਆ ਗਿਆ, ਟੂਰਿਸਟ ਆ ਗਿਆ। ਪਹਿਲਾਂ ਹੁੰਦਾ ਸੀਗਾ।
ਹਾਂ,
ਫਿਰ ਹੁਣ ਇਹਦੇ ਤੇ ਅਸਰ ਪਊ ਇਸ ਇੰਡਸਟਰੀ ਦੇ ਉੱਤੇ।
ਬਿਲਕੁਲ, ਇਸ ਤੇ ਬਿਲਕੁਲ ਅਸਰ ਪਏਗਾ। ਮੇਰੇ ਹਿਸਾਬ ਨਾਲ ਸਕਿਲਡ ਲੇਬਰ ਨੂੰ ਕੰਮ ਦੀ ਕੋਈ ਕਮੀ ਨਹੀਂ ਹੈ, ਸਿਰਫ ਅਨਸਕਿਲਡ ਬੱਚਿਆਂ ਨੂੰ ਉੱਥੇ ਕੰਮ ਦੀ ਕਮੀ ਹੈ।
ਹੂੰ ਹੂੰ
ਤੁਹਾਨੂੰ ਅਗਰ ਕੁਝ ਨਹੀਂ ਆਉਂਦਾ ਤੇ ਫਿਰ ਵੈਸੇ ਤਾਂ ਉਹਨਾਂ ਕੋਲ ਕਾਫੀ ਬੱਚੇ ਪਹਿਲੇ ਪਏ ਹੋਏ ਹਨ।
ਯੂਰਪ 'ਚ ਜੇ ਕੋਈ ਗਿਆ ਹੋਇਆ ਹੈਗਾ, ਉੱਥੋਂ ਵੀ ਲੰਘਣਾ ਸੌਖਾ ਹੋ ਜਾਂਦਾ ਅਮਰੀਕਾ ਨੂੰ, canada ਨੂੰ ਹੈ ਇਹ।
ਹਾਂ, ਦੇਖੋ ਸਰ, ਹੁਣ ਕਰਦੇ ਤੇ ਹਨ ਲੋਕ, ਹੁਣ ਬਲੈਕ ਫਿਸ਼ਸ ਤੁਹਾਨੂੰ ਕਹਿੰਦੇ ਕਾਫੀ ਹਨ, ਪਰ ਮੈਂ ਜ਼ਿਆਦਾ ਇਹਨਾਂ ਕੰਮਾਂ ਵਿੱਚ ਫਿਰ ਇੰਟਰਸਟ ਵੀ ਨਹੀਂ ਲੈਂਦਾ।
ਹੂੰ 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 ਤੁਸੀਂ ਸਹੀ ਤਰੀਕੇ ਨਾਲ ਭੇਜਦੇ ਹੋ ਉਹਦਾ।
ਸੱਚੀ ਤੇ ਬਿਲਕੁਲ ਬਿਲਕੁਲ
ਇੱਕ ਕੋਈ ਡਾਇਰੈਕਟ ਵਿੱਚ ਜਦੋਂ ਬੰਦਾ ਜਿੱਥੇ ਜਾ ਰਿਹਾ ਉੱਥੇ ਹੀ ਉਤਰਨਾ, ਇਹ ਨਹੀਂ ਮੁੜ ਕੇ ਪਨਾਮਾ ਦੇ ਜੰਗਲਾਂ 'ਚ ਤੁਰਿਆ ਫਿਰ।
ਉੱਥੇ ਜਾਣਾ ਅਸੀਂ। ਅਗਰ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਵੀ ਹਨ ਟਵੈਲਥ ਵਿੱਚ, ਤੁਹਾਡਾ ਪੰਜ ਛੇ ਸੱਤ ਸਾਲ ਦਾ ਗੈਪ ਵੀ ਹੈ, ਛੇ ਤੁਹਾਡੇ ਆਈਲੈਟਸ ਦਾ ਸਕੋਰ ਆ ਓਵਰਆਲ, ਤੁਸੀਂ canada ਈਜ਼ੀਲੀ ਪਹੁੰਚ ਸਕਦੇ ਹੋ, ਸ਼ੋਰ ਸ਼ਾਟ ਪਹੁੰਚੋਗੇ, ਅਸੀਂ ਪਹੁੰਚਾਵਾਂਗੇ ਤੁਹਾਨੂੰ। ਤੇ ਗਲਤ ਰਸਤਾ ਲੈਣ ਦੀ ਜ਼ਰੂਰਤ ਹੀ ਕੀ ਹੈ? ਅਗਰ ਤੁਹਾਡਾ ਬੱਚਾ ਕੁਛ ਐਸੀ ਗੱਲ ਕਰਦਾ, ਉਹਨੂੰ ਬਿਲਕੁਲ ਰੋਕੋ।
ਹੂੰ
ਤੀਹ ਚਾਲੀ ਪੰਜਾਹ ਲੱਖ ਰੁਪਏ ਲਾ ਕੇ ਆਪਣੇ ਬੱਚੇ ਨੂੰ ਮਾਰਨ ਦੀ ਕੋਈ ਜ਼ਰੂਰਤ ਨਹੀਂ।
ਪਨਾ
ਕਿਸੇ ਬੰਦੇ ਕੋਲੋਂ ਇੱਕ ਰੁਪਿਆ ਅਸੀਂ ਐਡਵਾਂਸ ਨਹੀਂ ਲੈਂਦੇ, ਸਾਰਾ ਕੰਮ ਅਸੀਂ ਸਾਰਾ ਪੈਸਾ ਕੰਮ ਹੋਣ ਤੋਂ ਬਾਅਦ ਲੈਂਦੇ ਹਾਂ।
ਯਾਨੀ ਤੁਸੀਂ ਜਦੋਂ ਤੁਹਾਡੇ ਕੋਲ ਕੋਈ ਆਉਂਦਾ, ਚਾਹੇ study visa ਚਾਹੇ ਟੂਰਿਸਟ visa, ਤੁਸੀਂ ਕਿਸੇ ਤੋਂ ਇੱਕ ਰੁਪਿਆ ਵੀ ਨਹੀਂ ਲੈਂਦੇ।
ਹਾਂਜੀ, ਇੱਕ ਰੁਪਿਆ ਵੀ ਨਹੀਂ ਲੈਂਦੇ। ਦੇਖੋ, ਤੁਹਾਡਾ ਬੱਚੇ ਦਾ ਨੁਕਸਾਨ ਕੌਣ ਕਰ ਸਕਦਾ? ਜਿਹੜਾ ਬੋਲ ਦੇਗਾ ਕੁਛ ਐਡਵਾਂਸ ਦੇ ਦਿਓ, ਇਹ ਲੱਗ ਰਿਹਾ ਮੈਨੂੰ ਪੈਸਾ ਦੇ ਦਿਓ, ਉਹੀ ਉਹ ਐਂਡ 'ਚ ਨੱਸਣਗੇ ਨਾ।
ਹੂੰ ਹੂੰ
ਤੇ ਜਿਹੜਾ ਇਨਸਾਨ ਇੱਕ ਰੁਪਿਆ ਵੀ ਬੱਚੇ ਕੋਲੋਂ ਪਹਿਲੇ ਨਹੀਂ ਲੈ ਰਿਹਾ, ਤੇ ਉਹ ਬੱਚੇ ਦਾ ਕੀ ਨੁਕਸਾਨ ਕਰੇਗਾ?
ਹੂੰ ਹੂੰ immigration ਇੰਡਸਟਰੀ 'ਚ ਬਹੁਤ ਸਾਰੇ ਠੱਗ ਨੇ, ਤਾਂ ਮੰਨਦੇ ਹੋ ਤੁਸੀਂ ਠੱਗੀਆਂ ਮਾਰਦੇ ਨੇ?
ਮੈਂ ਬਿਲਕੁਲ ਬਿਲਕੁਲ ਮੰਨਦਾ, ਮੈਂ ਕਹਿੰਦਾ ਅੱਸੀ ਪਰਸੈਂਟ ਬੰਦੇ ਠੱਗ ਹਨ, ਬਿਲਕੁਲ ਮੰਨਦਾ, ਠੱਗੀਆਂ ਵੱਜਦੀਆਂ, ਲੇਕਿਨ ਹੁਣ ਸਾਡੀ ਵਰਗੀ ਕੰਪਨੀਆਂ ਆ ਕੇ ਹੀ ਤੇ ਇਹਨਾਂ ਠੱਗੀਆਂ ਨੂੰ ਬੰਦ ਕਰ ਰਹੇ ਨਾ।
ਹੂੰ
ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਬਈ ਅਸੀਂ ਇੱਕ ਰੁਪਿਆ ਪਹਿਲੇ ਨਹੀਂ ਲੈ ਰਹੇ, ਤੇ ਉਹਨਾਂ ਜਿਹਨੇ ਅਗਰ ਜੈਨੂਅਨ ਕੰਮ ਕਰਨਾ, ਉਹ ਬੱਚੇ ਕੋਲੋਂ ਇੱਕ ਰੁਪਿਆ ਪਹਿਲੇ ਨਾ ਲਏ, ਐਮਬੈਸੀ ਫੀ ਖੁਦ ਤੋਂ ਭਰੇ।
ਹੂੰ
ਜੇ ਤੁਹਾਨੂੰ ਆਪਣੇ ਕੰਮ ਤੇ ਭਰੋਸਾ, ਜਿਵੇਂ ਸਾਨੂੰ ਆਪਣੇ ਕੰਮ ਤੇ ਭਰੋਸਾ ਹੈ, ਅਸੀਂ ਅਗਰ ਦਸ ਫਾਈਲਾਂ ਲਗਾਵਾਂਗੇ ਤਾਂ ਨੌ ਕਾਰਡ ਲਾਵਾਂਗੇ।
ਤੁਹਾਡੀ ਕੰਪਨੀ ਜਿਹੜੀ ਟਰੈਵਲਰਸ ਮੰਨਤ ਆ, ਉਹ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੰਦੀ ਹੈ? ਤੁਸੀਂ ਕਿਵੇਂ ਫੈਸਿਲਿਟੇਟ ਕਰਦੇ ਹੋਗੇ?
ਹੂੰ
ਤੁਹਾਡੀ ਯੂਐਸਪੀ ਕੀ ਹੈ ਜੀ, ਮੈਂ ਪੁੱਛਾਂ?
ਭਾਜੀ, ਅਸੀਂ canada ਭੇਜਦੇ ਹਾਂ, ਪੂਰਾ ਯੂਰਪ ਦਾ ਕੰਮ ਕਰਦੇ ਹਾਂ ਆਪਣਾ, ਕੁਛ ਦੋ ਚਾਰ ਛੋਟੀ ਕੰਟਰੀਜ਼ ਵੀ ਹਨ, ਉਹਨਾਂ ਦਾ ਕੰਮ ਵੀ ਕਰਦੇ ਹਾਂ।
ਤੁਸੀਂ ਜਦੋਂ ਇੱਕ ਥਾਂ ਤੋਂ ਬੰਦ ਬਾਕੀ ਥਾਵਾਂ ਨੂੰ ਐਕਸਪਲੋਰ ਕਰਦੇ ਹੋਗੇ, ਬਾਕੀ ਦੁਨੀਆ 'ਚ ਕਿੱਥੇ ਕਿੱਥੇ ਨਵੇਂ ਤਰ੍ਹਾਂ ਦੇ ਸਪੇਸ ਨੇ? ਜੇ ਆਪਾਂ ਯੂਰਪ ਤੋਂ ਬਿਨਾਂ ਵੀ ਆਪਾਂ ਗੱਲ ਕਰੀਏ, ਬਹੁਤ ਸਾਰੇ ਮੁਲਕ ਜਿਹੜੇ ਨਵੇਂ ਤੁਸੀਂ ਦੇਖਦੇ ਹੋਵੋਗੇ,
ਹਾਂਜੀ, ਬਿਲਕੁਲ ਦੇਖਦੇ ਹਾਂ ਸਰ। ਸਿੰਗਾਪੁਰ ਦੀ ਅਸੀਂ ਅ, ਬੱਚੇ ਭੇਜਦੇ ਹਾਂ। ਉਸ ਤੋਂ ਬਾਅਦ ਅਸੀਂ ਬਰ ਬ੍ਰਾਜ਼ੀਲ ਸਟੂਡੈਂਟ visa 'ਤੇ ਭੇਜਦੇ ਹਾਂ, ਇੰਡੋਨੇਸ਼ੀਆ ਭੇਜਦੇ ਹਾਂ, ਆਪਣਾ ਰਸ਼ੀਆ ਹੋ ਗਿਆ।
ਇੰਡੋਨੇਸ਼ੀਆ। pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਦੁਨੀਆ ਦੇ ਵੱਡੇ ਸਵਾਲਾਂ ਚੋਂ ਪ੍ਰਵਾਸ ਇੱਕ ਵੱਡਾ ਸਵਾਲ ਹੈ। ਦੁਨੀਆ ਭਰ 'ਚ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਥਾਈਂ ਪ੍ਰਵਾਸ ਹੋ ਰਿਹਾ ਹੈ। ਪ੍ਰਵਾਸ ਦਾ ਕੋਈ ਇੱਕ ਕਾਰਨ ਨਹੀਂ ਆ, ਬਹੁਤ ਸਾਰੇ ਕਾਰਨ ਨੇ ਪ੍ਰਵਾਸ ਹੋਣ ਦੇ। ਅੱਜ ਪ੍ਰਵਾਸ ਦੇ ਮਸਲਿਆਂ ਤੇ ਹੀ ਗੱਲਬਾਤ ਕਰਨ ਦੇ ਲਈ ਟਰੈਵਲਰਸ ਮੰਨਤ ਤੋਂ ਸਾਡੇ ਨਾਲ ਅਵਿਨਾਸ਼ ਸਿੰਘ ਤੇ ਜੈ ਸ਼ਰਮਾ ਨੇ, ਜਿਨ੍ਹਾਂ ਦਾ ਬੇਸ ਜੰਮੂ ਆ, ਜਿਹੜੇ ਗੁੜਗਾਉਂ 'ਚ ਵੀ ਕੰਮ ਕਰਦੇ ਨੇ। ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਜੰਮੂ ਦਾ ਹਾਲ ਕੀ ਹੈ, ਜੰਮੂ 'ਚੋਂ ਕਿੰਨਾ ਕੁ ਪ੍ਰਵਾਸ ਹੋ ਰਿਹਾ ਹੈਗਾ, ਗੱਲਬਾਤ ਕਰਦੇ ਆ ਅਵਿਨਾਸ਼ ਸਿੰਘ ਤੇ ਜੈ ਸ਼ਰਮਾ ਦੇ ਨਾਲ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ pro punjab tv ਤੇ, ਸ਼ਰਮਾ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲੇ ਤਾਂ ਤੁਹਾਡੇ ਸਾਰੇ ਫਾਲੋਅਰਸ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਪੂਰੇ ਪੰਜਾਬ ਨੂੰ ਸਤਿ ਸ੍ਰੀ ਅਕਾਲ ਤੇ ਜੰਮੂ ਦੇ ਲੋਕਾਂ ਨੂੰ ਸਤਿ ਸ੍ਰੀ ਅਕਾਲ।
ਜੀ, ਸਭ ਤੋਂ ਪਹਿਲਾ ਸਵਾਲ ਮੇਰਾ ਹੈ ਕਿ ਜੰਮੂ ਦਾ ਹਾਲ ਕੀ ਹੈਗਾ?
ਸਰ, ਵੈਸੇ ਤਾਂ ਜੰਮੂ ਚੜ੍ਹਦੀ ਕਲਾ ਵਿੱਚ ਹੈ, ਕੋਈ ਦਿੱਕਤ ਨਹੀਂ ਹੈ, ਆਪਣਾ ਕੰਮ ਵਗੈਰਾ ਸਭ ਵਧੀਆ ਹੋ ਰਿਹਾ, ਰੋਡ ਮੈਪ ਬਣ ਰਿਹਾ। ਪਰ ਜੰਮੂ ਵਿੱਚ ਇੱਕ ਪ੍ਰੋਬਲਮ ਹੈ, ਉਹ ਇਸ ਟਾਈਮ ਹੈ ਚਿੱਟਾ, ਜਿਹੜਾ ਬਹੁਤ ਜ਼ਿਆਦਾ ਫੈਲ ਰਿਹਾ। ਬੱਚਿਆਂ ਦੀ ਨਸਲਕੁਸ਼ੀ ਹੋ ਰਹੀ ਹੈ ਚਿੱਟੇ ਦੇ ਨਾਂ 'ਤੇ। ਹੁਣ ਕੌਣ ਫੈਲਾ ਰਿਹਾ, ਕਿਉਂ ਫੈਲਾ ਰਿਹਾ, ਮੈਨੂੰ ਨਹੀਂ ਪਤਾ, ਪਰ ਅੱਜ ਘਰ ਘਰ ਚਿੱਟਾ ਜੰਮੂ ਦੇ ਅੰਦਰ।
ਹੂੰ ਹੂੰ ਕੀ ਕਾਰਨ ਮੰਨਦੇ ਹੋ ਤੁਸੀਂ ਕਿ ਇੰਨਾ ਜ਼ਿਆਦਾ ਚਿੱਟਾ ਕਿਉਂ ਆ ਗਿਆ ਜੰਮੂ 'ਚ? ਸਿੱਖ ਭਾਈਚਾਰਾ ਹੀ ਬਹੁਤ ਅਫੈਕਟਡ ਆ ਚਿੱਟੇ ਤੋਂ।
ਹਾਂਜੀ, ਸਿੱਖ ਭਾਈਚਾਰਾ ਜ਼ਿਆਦਾ ਅਫੈਕਟਡ ਹੈ ਮੇਰੇ ਹਿਸਾਬ ਨਾਲ, ਮੈਨੂੰ ਜੋ ਪਰਸਨਲੀ ਲੱਗਦਾ ਹੈ। ਇਹਦਾ ਕਾਰਨ ਇੱਕ ਤਾਂ ਜੰਮੂ ਬਾਰਡਰ ਸਟੇਟ ਹੈ, ਉਹ ਵੀ ਹੋ ਸਕਦਾ ਹੈ, ਤੇ ਬਾਕੀ ਹੋ ਸਕਦਾ ਕੁਝ ਲੋਕਾਂ ਦਾ ਧੰਦਾ ਜਾਂ ਬਿਜ਼ਨਸ ਹੋਏ ਜਿਹੜੇ ਇਹਨੂੰ ਫੈਲਾ ਰਹੇ ਨੇ। ਬਾਕੀ ਸਾਡੀ ਤੇ ਗਵਰਨਮੈਂਟ ਅੱਗੇ ਇਹੋ ਰਿਕੁਐਸਟ ਹੈ ਕਿ ਇਸ ਚੀਜ਼ ਨੂੰ ਬੰਦ ਕਰੋ, ਕਿਉਂਕਿ ਸਾਡੇ ਬੱਚੇ ਵੀ ਜਵਾਨ ਹੋਏ ਕਰਦੇ ਨੇ, ਸਾਨੂੰ ਵੀ ਡਰ ਲੱਗ ਰਿਹਾ, ਸਾਡੇ ਛੋਟੇ ਛੋਟੇ ਬੱਚੇ ਹਨ, ਕਿ ਅਗਰ ਹਰ ਘਰ ਚਿੱਟਾ ਪਹੁੰਚ ਜਾਏਗਾ ਤੇ ਫਿਰ ਐਵੇਂ ਹੀ ਹੋਏਗਾ, ਜੰਮੂ ਦਾ ਪ੍ਰਵਾਸ ਹੀ ਹੋਏਗਾ।
ਇੱਕ ਵਾਰ ਪੰਜਾਬ 'ਚ ਇਹ ਚੱਲਿਆ ਹਨਾ, ਉੜਤਾ ਪੰਜਾਬ, ਚਿੱਟੇ ਦੀ ਜਕੜ 'ਚ ਪੰਜਾਬ ਆਇਆ, 'ਚ ਕੋਈ ਦੋ ਰਾਏ ਨਹੀਂ। ਹੁਣ ਵੀ ਪੰਜਾਬ ਚਿੱਟਾ, ਪਹਿਲਾਂ ਵੀ ਚਿੱਟਾ ਸੀਗਾ।
ਹੂੰ ਹਾਂਜੀ ਹਾਂਜੀ
ਪੰਜਾਬ ਵਾਲਾ ਹਾਲ ਹੈ ਜੰਮੂ ਦਾ।
ਬਿਲਕੁਲ ਸਰ, ਇਸ ਟਾਈਮ ਬਿਲਕੁਲ ਪੰਜਾਬ ਵਾਲਾ ਹਾਲ ਹੈ।
ਹੂੰ
ਮੈਨੂੰ ਨਹੀਂ ਪਤਾ ਕਿ ਉੱਪਰ ਤੋਂ ਲੋਕ ਦੇਖ ਪਾ ਰਹੇ ਨੇ ਜਾਂ ਨਹੀਂ ਦੇਖ ਪਾ ਰਹੇ, ਪਰ ਜੋ ਅਸੀਂ ਨੋਟਿਸ ਕਰਦੇ ਹਾਂ, ਜੰਮੂ ਦਾ ਹਾਲ ਇਸ ਟਾਈਮ ਬਹੁਤ ਬੁਰਾ ਹੈ। ਕਿਉਂਕਿ ਮੇਰੇ ਕੋਲ ਜਿਸ ਤਰ੍ਹਾਂ ਕਾਫੀ ਬੱਚਿਆਂ ਦੇ ਪੇਰੈਂਟਸ ਆਉਂਦੇ ਨੇ ਤੇ ਮੈਂ ਵੀ ਉਹਨਾਂ ਨੂੰ ਕੁਐਸਚਨ ਕਰਦਾ, ਜਿਹਦਾ ਬਜਟ ਥੋੜ੍ਹਾ ਘੱਟ ਹੁੰਦਾ ਹੈ, ਕਿ ਚਲੋ ਠੀਕ ਹੈ, ਅਗਰ ਤੁਹਾਡਾ ਬਜਟ ਘੱਟ ਆ, ਬੱਚੇ ਨੂੰ ਇੱਥੇ ਹੀ ਕੁਝ ਕੰਮ ਵਗੈਰਾ ਕਰਵਾ ਲਓ ਜਾਂ ਇੱਥੇ ਹੀ ਸਟੱਡੀਜ਼ ਕਰਵਾ ਲਓ। ਪਰ ਉਹਨਾਂ ਦਾ ਇਹੀਓ ਇੱਕ ਆਨਸਰ ਰਹਿੰਦਾ ਕਿ ਨਹੀਂ, ਕੱਲ੍ਹ ਨੂੰ ਬੱਚਾ ਖਰਾਬ ਹੋ ਸਕਦਾ ਹੈ, ਚਿੱਟੇ ਵਿੱਚ ਪੈ ਸਕਦਾ ਹੈ। ਕਿਉਂਕਿ ਬੱਚੇ ਜਦੋਂ ਜੌਬ ਨਹੀਂ ਮਿਲਦੀ ਜਾਂ ਉਹਨਾਂ ਨੂੰ ਆਪਣਾ ਮਕਸਦ ਨਹੀਂ ਮਿਲਦਾ, ਤੇ ਉਹ ਬੱਚੇ ਫਿਰ ਗਲਤ ਰਾਹ ਰਾਹ ਅਪਣਾ ਲੈਂਦੇ ਨੇ।
ਹੂੰ ਹੂੰ
ਹਾਂ, ਕਿਉਂਕਿ ਤੁਹਾਨੂੰ ਪਤਾ ਜੌਬ ਵੈਕੈਂਸੀਜ਼ ਵੀ ਕਾਫੀ ਘੱਟ ਨਿਕਲਦੀਆਂ ਨੇ ਜੰਮੂ ਦੇ ਅੰਦਰ ਇਸ ਟਾਈਮ।
ਹੂੰ
ਔਰ ਅਗਰ ਕੋਈ ਆਮ ਪ੍ਰਾਈਵੇਟ ਕੰਪਨੀ ਤੇ ਜੌਬ ਕਰਦਾ, ਅੱਠ ਤੋਂ ਦਸ ਹਜ਼ਾਰ ਸੈਲਰੀ ਹੈ, ਉਹਦੇ ਵਿੱਚ ਤੁਹਾਨੂੰ ਪਤਾ ਲਾਈਫ ਨਹੀਂ ਚੱਲ ਸਕਦੀ, ਬਹੁਤ ਮੁਸ਼ਕਿਲ ਹੈ।
ਹੂੰ ਹੂੰ। ਕੀ ਚਿੱਟਾ ਇੱਕ ਮੇਜਰ ਕਾਰਨ ਹੈ ਪ੍ਰਵਾਸ ਦਾ?
ਨਹੀਂ, ਚਿ
ਮਾਪੇ ਡਰੇ ਹੋਏ ਨੇਗੇ ਜਾਂ ਕੋਈ ਹੋਰ ਵੀ ਕਾਰਨ ਨੇ?
ਦੇਖੋ, ਚਿੱਟਾ ਮੇਜਰ ਤੇ ਨਹੀਂ ਮੈਂ ਕਹਿ ਸਕਦਾ। ਬੱਚੇ ਐਜੂਕੇਸ਼ਨ ਵਾਸਤੇ ਵੀ ਜਾਂਦੇ ਹਨ, ਕੁਝ ਬੱਚੇ ਆਪਣਾ ਆਪਣੇ ਆਪ ਨੂੰ ਸਕਿਲਡ ਕਰਨ ਜਾਂਦੇ ਹਨ, ਕਈਆਂ ਨੇ ਅੱਗੇ ਵਧਣਾ, ਕੁਝ ਕਈ ਕੁਝ ਬੱਚਿਆਂ ਨੇ ਉੱਥੇ ਸੈਟਲ ਵੀ ਹੋਣਾ। ਇਹ ਤੇ ਹੁੰਦਾ ਹੀ ਆ, ਅਲੱਗ-ਅਲੱਗ ਰੀਜ਼ਨ ਰਹਿੰਦੇ ਨੇ, ਪਰ ਉਹਦੇ ਵਿੱਚ ਇੱਕ ਰੀਜ਼ਨ ਚਿੱਟਾ ਵੀ ਹੈ, ਜਿਹੜਾ ਮਾਪਿਓ ਨੂੰ ਫੋਰਸ ਕਰ ਰਿਹਾ ਕਿ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ।
ਹੂੰ ਹੂੰ ਹੂੰ।
ਹਾਂਜੀ।
ਤੇ ਹੁਣ ਮੈਂ ਆਉਣਾ ਗਾ ਕਿ ਤੁਹਾਡੀ ਕੰਪਨੀ ਜਿਹੜੀ ਟਰੈਵਲਸ ਮੰਨਤ ਆ, ਉਹ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੰਦੀ ਹੈ, ਤੁਸੀਂ ਕਿਵੇਂ ਫੈਸਿਲਿਟੇਟ ਕਰਦੇ ਹੋਗੇ,
ਹੂੰ
ਤੁਹਾਡੀ ਯੂ ਐਸ ਪੀ ਕੀ ਹੈ ਜੀ ਮੈਂ ਪੁੱਛਾਂ?
ਭਾਜੀ, ਅਸੀਂ canada ਭੇਜਦੇ ਹਾਂ, ਪੂਰਾ ਯੂਰਪ ਦਾ ਕੰਮ ਕਰਦੇ ਹਾਂ, ਆਪਣਾ ਕੁਛ ਦੋ ਚਾਰ ਛੋਟੀ ਕੰਟਰੀਜ਼ ਵੀ ਹਨ, ਉਹਨਾਂ ਦਾ ਕੰਮ ਵੀ ਕਰਦੇ ਹਾਂ। ਅਤੇ ਸਾਡਾ ਸਭ ਤੋਂ ਪਹਿਲਾ ਇਹ ਲੋਕਾਂ ਵਾਸਤੇ ਅਸੀਂ ਜਿਹੜੀ ਸਹੂਲਤ ਦਿੰਦੇ ਹਾਂ ਕਿ ਅਸੀਂ ਇੱਕ ਰੁਪਇਆ ਪਹਿਲੇ ਵੀ ਨਹੀਂ ਲੈਂਦੇ। ਮਤਲਬ ਅਗਰ ਕੋਈ ਬੱਚਾ ਆ ਰਿਹਾ, ਇੱਕ ਆਪਣਾ ਐਫੀਡੇਵਿਟ ਉਹਦੇ ਮਾਂ ਮਾਤਾ ਪਿਤਾ ਕੋਲੋਂ ਸਾਈਨ ਕਰਾਉਂਦੇ ਹਾਂ। ਹਾਂ ਠੀਕ ਹੈ, ਤੁਹਾਨੂੰ ਥੋੜ੍ਹਾ ਸਕਿਲਡ ਬੱਚਾ ਚਾਹੀਦਾ ਹੁੰਦਾ ਕਿ ਉਹਦੇ ਆਈਲੈਟਸ ਦੇ ਛੇ ਬੈਂਡ ਹੋਣ, ਘੱਟ ਹਨ ਤਾਂ ਫਿਰ ਯੂਕੇ ਹੈ, ਜੇ ਬਿਲਕੁਲ ਨਹੀਂ ਹੈ ਫਰਾਂਸ ਹੈ। ਤੇ ਅਸੀਂ ਉਹਨਾਂ ਨੂੰ ਪਹਿਲੇ ਇੱਕ ਕਿਸਮ ਦਾ ਕਾਉਂਸ ਕਾਉਂਸਲ ਕਰਦੇ ਹਾਂ ਕਿ ਦੇਖੋ, ਅਗਰ ਤੁਹਾਡੇ ਬੱਚੇ ਦੇ ਮਾਰਕਸ ਘੱਟ ਹਨ, ਪਰਸੈਂਟੇਜ ਘੱਟ ਹੈ, ਤਾਂ ਤੁਸੀਂ ਛੋਟੀ ਕੰਟਰੀ ਚਲੇ ਜਾਓ, ਅਗਰ ਅੱਛੇ ਹਨ ਤਾਂ ਫਿਰ canada ਵੀ ਹੈ।
ਹੂੰ ਹੂੰ
ਹਾਂ, ਅਤੇ ਨਾਲ ਅਸੀਂ ਆਪਣਾ ਟੂਰਿਸਟ visa ਦਾ ਕੰਮ ਵੀ ਕਰਦੇ ਹਾਂ।
ਹੂੰ।
ਕਿਸੇ ਬੰਦੇ ਕੋਲੋਂ ਇੱਕ ਰੁਪਇਆ ਅਸੀਂ ਐਡਵਾਂਸ ਨਹੀਂ ਲੈਂਦੇ, ਸਾਰਾ ਕੰਮ ਅਸੀਂ ਸਾਰਾ ਪੈਸਾ ਕੰਮ ਹੋਣ ਤੋਂ ਬਾਅਦ ਲੈਂਦੇ ਹਾਂ।
ਯਾਨੀ ਤੁਸੀਂ ਜਦੋਂ ਤੁਹਾਡੇ ਕੋਲ ਕੋਈ ਆਉਂਦਾ, ਚਾਹੇ study visa ਚਾਹੇ ਟੂਰਿਸਟ visa, ਤੁਸੀਂ ਕਿਸੇ ਤੋਂ ਇੱਕ ਰੁਪਿਆ ਵੀ ਨਹੀਂ ਲੈਂਦੇ?
ਹਾਂਜੀ, ਇੱਕ ਰੁਪਇਆ ਵੀ ਨਹੀਂ ਲੈਂਦੇ ਭਾਜੀ। ਪੈਕੇਜ ਵੀ ਕਰ ਲੈਂਦੇ ਹਾਂ, ਜੇ ਅਗਰ ਬੱਚਾ ਸਟੈਪ ਬਾਈ ਸਟੈਪ ਪੇ ਕਰਨਾ ਚਾਹੇ ਕਾਲਜ ਨੂੰ, ਉਹ ਵੀ ਕਰ ਲੈਂਦੇ ਹਾਂ।
ਹੂੰ ਹੂੰ
ਪਰ ਸਾਡਾ ਇਹੋ ਰਹਿੰਦਾ ਕਿ ਤੁਸੀਂ ਸਾਨੂੰ ਇੱਕ ਰੁਪਇਆ ਵੀ ਨਾ ਦਿਓ, ਅਸੀਂ ਤੁਹਾਡੇ ਬੱਚੇ ਦਾ visa ਲਗਵਾ ਕੇ ਤੁਹਾਨੂੰ ਦਿਆਂਗੇ।
ਹੂੰ ਹੂੰ। ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰਦੇ ਹੋਗੇ?
ਹਾਂਜੀ, ਪ੍ਰੋਸੈਸ ਉਸ ਤੋਂ ਬਾਅਦ ਸ਼ੁਰੂ ਕਰਦੇ ਹਾਂ।
ਅੱਛਾ, ਆਪਣੇ ਗੱਲਾਂ ਚੱਲ ਰਹੇ ਸੀ, ਤੁਸੀਂ ਕਿਹਾ ਤੁਸੀਂ ਰਸ਼ੀਆ ਵੀ ਬੰਦੇ ਭੇਜਦੇ ਹੋ, ਤੇ ਪੰਜਾਬ ਚੋਂ ਖਬਰਾਂ ਬੜੀਆਂ ਉਲਟੀਆਂ ਆਈਆਂ ਕਿ ਇੱਥੋਂ ਬੰਦੇ ਰਸ਼ੀਆ ਚਲੇ ਗਏ, ਉਦੋਂ ਜਾ ਕੇ ਯੂਕਰੇਨ ਵਾਲੀ ਫੌਜ 'ਚ ਉਹ ਲਾਗੇ ਰਸ਼ੀਆ ਵੱਲੋਂ ਯੂਕਰੇਨ ਖਿਲਾਫ ਲੜਨ ਲੱਗੇ।
ਹਾਂਜੀ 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 ਮੈਂ ਵੀ ਨਿਊਜ਼ ਦੇਖੀ ਸੀ, ਬੜੀ ਮਤਲਬ ਕੁਝ ਸਮਝ ਨਹੀਂ ਆਇਆ ਕਿ ਐਸਾ ਹੋ ਸਕਦਾ ਹੈ। ਪਰ ਮੈਂ ਇੱਕ ਬ- ਇੱਕ ਬੱਚੇ ਦਾ ਇੰਟਰਵਿਊ ਦੇਖਿਆ ਸੀ, ਉਹਨੇ ਕਿਹਾ ਸੀ ਕਿ ਮੈਨੂੰ ਆਰਮੀ ਦੀ ਜੌਬ ਕਰਨ ਦਾ ਸ਼ੌਕ ਸੀ ਤੇ ਤਾਂ ਮੈਂ ਆਰਮੀ ਜੁਆਇਨ ਕੀਤੀ ਸੀ।
ਹੂੰ
ਵੈਸੇ ਅਸੀਂ ਉੱਥੇ study visa ਤੇ ਕਰਦੇ ਹਾਂ, ਤੇ study visa ਤੇ ਅਸੀਂ ਟੈਂਥ ਪਾਸ ਬੱਚਾ ਵੀ ਭੇਜ ਦਿੰਦੇ ਹਾਂ, ਔਰ ਸ਼ੋਰ ਸ਼ਾਟ ਹੰਡਰਡ ਪਰਸੈਂਟ visa.
ਹੂੰ
ਇਹਦੇ ਵਿੱਚ ਆਪਣਾ ਲੈਂਗੁਏਜ ਕੋਰਸ ਆ, ਰਸ਼ੀਅਨ ਲੈਂਗੁਏਜ ਕੋਰਸ, ਬੱਚਾ ਉੱਥੇ ਮਤਲਬ ਰਸ਼ੀਅਨ ਲੈਂਗੁਏਜ ਸਿੱਖ ਕੇ ਵਾਪਸ ਇੰਡੀਆ ਆ ਕੇ ਵੀ ਅੱਛੀ ਜੌਬ ਕਰ ਸਕਦਾ ਹੈ। ਤੇ ਇਹਦੇ ਇਲਾਵਾ ਅਗਰ ਬੱਚਾ ਉੱਥੇ ਮਤਲਬ ਉਹਨੂੰ work ਅਲਾਊਡ ਹੈ ਉੱਥੇ, ਜਿਹਦੇ ਨਾਲ ਕੁਝ work permit ਆਵਰਸ ਦਿੱਤੇ ਜਾਂਦੇ ਨੇ, ਜਿਹੜੇ ਮਤਲਬ ਬੱਚਾ ਸਟੱਡੀ ਦੇ ਨਾਲ ਕਰ ਸਕਦਾ ਹੈ। ਤੇ ਬੱਚੇ ਸੱਠ ਸੱਤਰ ਹਜ਼ਾਰ ਆਲਮੋਸਟ ਕਮਾ ਵੀ ਲੈਂਦੇ ਨੇ, ਆਪਣਾ ਸਟੱਡੀ ਦਾ ਖਰਚਾ ਵੀ ਕੱਢ ਲੈਂਦੇ ਨੇ।
ਅੱਛਾ, ਤਾਂ ਰੂਬਲ ਦੀ ਤਾਕਤ ਹੈ, ਕਿਉਂਕਿ ਉੱਥੇ ਰੂਬਲ ਦੀ ਕਰੰਸੀ ਹੈਗੀ, ਡਾਲਰ ਵਰਸਸ ਰੂਬਲ ਬਹੁਤ ਹੁੰਦਾ।
ਨਹੀਂ, ਲੇਕਿਨ ਉੱਥੇ ਮਤਲਬ ਲਗਾ ਲਓ ਜਿਹੜੀ ਵੇਜ ਹੀ ਹੈ ਉਹ ਤੇਈ ਸੌ ਤੋਂ ਪੱਚੀ ਸੌ ਪਰ ਡੇ ਹੈ। ਅਗਰ ਤੁਸੀਂ ਇਹਨੂੰ ਕੈਲਕੂਲੇਟ ਕਰ ਲੋਗੇ ਤਾਂ ਇੰਨਾ ਹੀ ਬਣਦਾ ਹੈ।
ਹੂੰ
ਇੰਨਾ ਤੇ ਉਹਨਾਂ ਦਾ ਮਿਨੀਮਮ ਵੇਜ ਹੈ ਜੋ ਉਹ ਦਿੰਦੇ ਹੀ ਦਿੰਦੇ ਨੇ। ਹਾਂ, ਤੇ ਸਟੂਡੈਂਟ ਆਪਣੇ ਮਤਲਬ ਸਾਰੇ ਖਰਚੇ ਉੱਥੇ ਕੱਢ ਸਕਦਾ ਔਰ ਮਤਲਬ ਬੜਾ ਮਿਨੀਮਮ ਹੈ, ਕਿਉਂਕਿ ਕਈ ਬੱਚੇ ਆਉਂਦੇ ਨੇ ਜਿਨ੍ਹਾਂ ਦਾ ਬਜਟ ਨਹੀਂ ਹੁੰਦਾ।
ਹੂੰ ਹੂੰ ਹੂੰ
ਅਸੀਂ ਉਹਨੂੰ ਰਸ਼ੀਆ ਸੁਜੈਸਟ ਕਰਦੇ ਹਾਂ, ਬਹੁਤ ਅੱਛੀ ਕੰਟਰੀ ਹੈ ਤੇ ਆਪਣਾ ਉੱਥੇ ਜਾ ਕੇ ਬੱਚਾ ਆਪਣੀ ਸੈਲਰੀ ਵੀ ਕ- ਆਪਣੀ ਸੌਰੀ ਆਪਣੀ ਫੀ ਵੀ ਕੱਢ ਸਕਦਾ ਹੈ।
ਹੂੰ ਹੂੰ ਸ਼ਰਮਾ ਜੀ, ਇਹ ਇੰਡਸਟਰੀ ਦੇ ਬਾਰੇ ਹੁਣ ਬੜੇ ਤੌਖਲੇ ਵੀ ਖੜੇ ਹੁੰਦੇ ਨੇ, ਹੈ ਨਾ?
ਹਾਂਜੀ।
ਹੂੰ ਹੂੰ
immigration ਇੰਡਸਟਰੀ 'ਚ ਬਹੁਤ ਇਹੋ ਜਿਹੇ ਲੋਕ ਵੀ ਆ ਗਏ ਜਿਹੜੀ ਕ੍ਰੈਡੀਬਿਲਟੀ ਨਹੀਂ ਹੈ ਜਿਨ੍ਹਾਂ ਦੀ, ਜਿਹੜੇ ਸਹੀ ਲੋਕ ਨਹੀਂ ਹੈਗੇ ਨਾ, ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਜਾਂ ਜਿਵੇਂ ਤੁਹਾਡੀ ਇੰਡਸਟਰੀ ਬਹੁਤ ਸਾਰੇ ਲੋਕ ਕਾਲੀਆਂ ਭੇਡਾਂ ਹਰ ਕੰਮ 'ਚ ਆ ਜਾਂਦੀਆਂ ਨੇਗੀਆਂ।
ਹੂੰ
ਮੈਂ ਜੇ ਤੁਹਾਡੇ ਤੋਂ ਪੁੱਛਾਂ, ਤੁਹਾਡੇ ਤੇ ਕੋਈ ਯਕੀਨ ਕਿਉਂ ਕਰੇ? ਤੁਹਾਡੀ ਕੰਪਨੀ ਤੇ ਕੋਈ ਜਦੋਂ ਆ ਰਿਹਾ, ਕੋਈ ਪੇਰੈਂਟਸ ਆ ਰਿਹਾ, ਕਿਉਂ ਯਕੀਨ ਕਰੇ ਤੁਹਾਡੇ ਤੇ ਕੋਈ?
ਸਰ, ਉਸ ਦਾ ਸਭ ਤੋਂ ਵੱਡਾ ਲੌਜਿਕ ਮੈਂ ਤੁਹਾਨੂੰ ਇਹ ਦਿੰਦਾ ਕਿ ਅਸੀਂ ਜਿਹੜੀ ਗੱਲ ਅ, ਅਵਿਨਾਸ਼ ਜੀ ਨੇ ਕਹੀ ਹੈ ਕਿ ਅਸੀਂ ਪਹਿਲੇ ਕੋਈ ਵੀ ਇੱਕ ਰੁਪਈਆ ਵੀ ਨਹੀਂ ਲੈਂਦੇ ਹਾਂ। ਸਾਰੀ ਪੇਮੈਂਟ ਜਿਹੜੀ ਲੈਂਦੇ ਕੰਮ ਅ, ਹੋਣ ਤੋਂ ਬਾਅਦ ਲੈਂਦੇ ਹਾਂ ਅਸੀਂ। ਸਭ ਤੋਂ ਵੱਡਾ ਰੀਜ਼ਨ ਇਹੋ ਹੀ ਹੈ ਕਿ ਸਾਡੇ 'ਤੇ ਯਕੀਨ ਕਰਨਗੇ ਜੀ।
ਹੂੰ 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 ਇਸ ਤੋਂ ਇਲਾਵਾ ਮਤਲਬ ਤੁਹਾਡੀਆਂ ਜਿਹੜੀਆਂ ਜਿਹੜੇ ਤੁਸੀਂ ਕਮਿਟਮੈਂਟਸ ਕਰਦੇ ਹੋ ਕੀ ਕੀ ਨੇਗੀਆਂ? ਇੱਕ ਤਾਂ ਹੋ ਗਿਆ ਕਿ ਨਹੀਂ ਲੈਂਦੇ, ਕਮਿਟਮੈਂਟ ਕੀ ਕਰਦੇ ਹੋ, ਇਨ ਰਿਟਰਨ ਕਰਦੇ ਹੋ, ਉਹਦਾ ਕੀ ਪ੍ਰੋਸੀਜਰ ਹੈਗਾ?
ਸਰ, ਅਸੀਂ ਨਾ ਐਫੀਡੇਵਿਟ ਲਿਖਵਾਉਂਦੇ ਹਾਂ ਮਦਰ ਅਤੇ ਫਾਦਰ ਦੇ ਕੋਲੋਂ ਕਿ ਅਸੀਂ ਇਹ ਅ, ਤੁਹਾਨੂੰ ਆਪਸ਼ਨਸ ਦੇ ਕਰਦੇ ਹਾਂ ਅਤੇ ਕੀ ਕੀ ਉਹਦੇ ਵਿੱਚ ਹੈ। ਉਹ ਪੂਰਾ ਅਸੀਂ ਮਤਲਬ ਉਹਨਾਂ ਨੂੰ ਦੱਸਦੇ ਹਾਂ ਕਿ ਤੁਸੀਂ ਰੀਡ ਆਊਟ ਕਰ ਲਓ ਕੀ ਕੀ ਇਹਦੇ ਵਿੱਚ ਅਸੀਂ ਕੰਡੀਸ਼ਨਸ ਲਿਖੀਆਂ। ਜਿਸ ਟਾਈਮ ਉਹ ਐਗਰੀ ਕਰ ਜਾਂਦੇ ਆ ਤੇ ਫਿਰ ਦੋਨਾਂ ਦੇ ਸਿਗਨੇਚਰ ਹੁੰਦੇ ਆ, ਸਾਡੇ ਵੀ ਅਤੇ ਉਹਨਾਂ ਦੇ ਵੀ। ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਹੀ ਸਾਰਾ ਕੰਮ ਹੁੰਦਾ ਸਰ।
ਹੂੰ ਹੂੰ ਅਵਿਨਾਸ਼ ਜੀ, ਜਿਹੜੀ ਇਹ ਗੱਲ ਚੱਲਦੀ ਆ ਨਾ, ਤੁਹਾਨੂੰ ਪਤਾ ਹੀ ਹੈਗਾ, ਹਰ
ਜੀ।
ਹਾਂਜੀ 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 ਇਹ ਤਾਂ ਬਿਲਕੁਲ ਹੈ।
ਇੰਡਸਟਰੀ 'ਚ ਕਾਲੀਆਂ ਭੇਡਾਂ ਆ ਜਾਂਦੀਆਂ ਨੇ, ਠੀਕ ਹੈ, ਉਹਨਾਂ ਦੇ ਨਾਂ ਤੇ ਬਾਕੀ ਜਿਹੜੇ ਚੰਗੇ ਕੰਮ ਕਰਨ ਵਾਲੇ ਲੋਕ ਹੁੰਦੇ ਨੇ ਉਹ ਬਦਨਾਮ ਹੁੰਦੇ ਨੇ, ਪੂਰੀ ਇੰਡਸਟਰੀ ਬਦਨਾਮ ਹੁੰਦੀ ਹੈਗੀ ਹਰ ਪ੍ਰੋਫੈਸ਼ਨ ਚਾਹੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਤਾਂ ਇਹ ਤੋਂ ਬਚੋ ਤੁਸੀਂ, ਇਹਦੇ ਲਈ ਕੀ ਇਹੋ ਜਿਹਾ ਪ੍ਰੋਸੀਜਰ ਤੁਸੀਂ ਬਣਾਇਆ ਹੋਇਆ ਹੈਗਾ ਕਿ ਇੱਕ ਤਾਂ ਤੁਸੀਂ ਕਿਹਾ ਕਿ ਅਸੀਂ ਪੈਸਾ ਨਹੀਂ ਲੈਂਦੇ ਪਹਿਲਾਂ, ਹੋਰ ਇਹ ਤੋਂ ਬਿਨਾਂ?
ਹਾਂਜੀ ਹਾਂਜੀ। ਸਰ, ਇਸ ਦਾ ਇਹੀਓ ਰਹਿੰਦਾ ਹੈ ਕਿ ਅ, ਸਾਡੀ ਇਹੋ ਟਰਾਈ ਰਹਿੰਦੀ ਹੈ ਕਿ ਬੱਚੇ ਕੋਲੋਂ ਪਹਿਲੇ ਐਡਵਾਂਸ ਕੁਛ ਨਾ ਲਿੱਤਾ ਜਾਏ। ਅਸੀਂ ਐਮਬੈਸੀ ਫੀ ਵੀ ਆਪਣੇ ਆਪ ਤੋਂ ਭਰਦੇ ਹਾਂ, ਇੰਸ਼ੋਰੈਂਸ, ਮੈਡੀਕਲ, ਹਰ ਚੀਜ਼ ਸਾਡੀ, ਔਰ canada ਵਿੱਚ ਅਸੀਂ ਜੀ ਆਈ ਸੀ ਵੀ ਖੁਦ ਭਰਦੇ ਹਾਂ। ਤੇ ਮਤਲਬ ਬੱਚੇ ਨੂੰ ਬਿਲਕੁਲ ਅਸੀਂ ਰਿਸਕ ਤੋਂ ਬਾਹਰ ਕੱਢ ਦਿੰਦੇ ਹਾਂ ਕਿ ਬੱਚੇ ਤੋਂ ਹੁਣ ਕੋਈ ਰਿਸਕ ਨਹੀਂ ਹੈ। ਤੇ ਜਦੋਂ ਬੱਚਾ ਸਾਡੀ ਸਾਡੀ ਵਰਗੀ ਕੰਪਨੀ ਕੋਲ ਆਏਗਾ ਤੇ ਉਹ ਕਾਲੀ ਭੇਡਾਂ ਕੋਲ ਤਾਂ ਜਾਣ ਦੀ ਉਹਨੂੰ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਜਦੋਂ ਅਸੀਂ ਪੂਰਾ ਕੰਮ ਕਰਾ ਕੇ ਪੈਸੇ ਲੈ ਰਹੇ ਹਾਂ ਤਾਂ ਦੇਖੋ ਤੁਹਾਡਾ ਬੱਚੇ ਦਾ ਨੁਕਸਾਨ ਕੌਣ ਕਰ ਸਕਦਾ?
ਹੂੰ ਹੂੰ
ਜਿਹੜਾ ਬੋਲ ਦੇਗਾ ਕੁਛ ਐਡਵਾਂਸ ਦੇ ਦਿਓ, ਇਹ ਲੱਗ ਰਿਹਾ ਮੈਨੂੰ ਪੈਸਾ ਦੇ ਦਿਓ, ਉਹੀ ਉਹ ਐਂਡ 'ਚ ਨੱਸਣਗੇ ਨਾ।
ਹੂੰ ਹੂੰ
ਤੇ ਜਿਹੜਾ ਇਨਸਾਨ ਇੱਕ ਰੁਪਿਆ ਵੀ ਬੱਚੇ ਕੋਲੋਂ ਪਹਿਲੇ ਨਹੀਂ ਲੈ ਰਿਹਾ, ਤੇ ਉਹ ਬੱਚੇ ਦਾ ਕੀ ਨੁਕਸਾਨ ਕਰੇਗਾ?
ਹੂੰ
ਉਲਟਾ ਬੱਚਾ ਸਾਡਾ ਕਰ ਸਕਦਾ, ਉਹ ਐਂਡ 'ਚ ਕਹਿ ਸਕਦਾ ਮੈਂ ਨਹੀਂ ਜਾਣਾ, ਜਾਂ ਉਹਦਾ ਮੂਡ ਚੇਂਜ ਹੋ ਸਕਦਾ। ਅਸੀਂ ਉਹਨੂੰ ਵੀ ਕੁਝ ਨਹੀਂ ਕਹਿੰਦੇ। ਅਗਰ ਕੋਈ ਨਹੀਂ ਜਾ ਰਿਹਾ, ਅਸੀਂ ਲਾਸ ਖਾਣ ਨੂੰ ਤਿਆਰ ਰਹਿੰਦੇ ਹਾਂ।
immigration ਇੰਡਸਟਰੀ 'ਚ ਬਹੁਤ ਸਾਰੇ ਠੱਗ ਨੇ, ਤਾਂ ਮੰਨਦੇ ਹੋ ਤੁਸੀਂ ਠੱਗੀਆਂ ਮਾਰਦੇ ਨੇ?
ਮੈਂ ਬਿਲਕੁਲ ਬਿਲਕੁਲ ਮੰਨਦਾ। ਮੈਂ ਕਹਿੰਦਾ ਅੱਸੀ ਪਰਸੈਂਟ ਬੰਦੇ ਠੱਗ ਹਨ।
ਹੂੰ
ਬਿਲਕੁਲ ਮੰਨਦਾ, ਠੱਗੀਆਂ ਵੱਜਦੀਆਂ, ਲੇਕਿਨ ਹੁਣ ਸਾਡੀ ਵਰਗੀ ਕੰਪਨੀਆਂ ਆ ਕੇ ਹੀ ਤੇ ਇਹਨਾਂ ਠੱਗੀਆਂ ਨੂੰ ਬੰਦ ਕਰ ਰਹੇ ਨਾ। ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਬਾਈ ਅਸੀਂ ਇੱਕ ਰੁਪਿਆ ਪਹਿਲੇ ਨਹੀਂ ਲੈ ਰਹੇ, ਤੇ ਉਹਨਾਂ- ਜਿਹਨੇ ਅਗਰ ਜੈਨੂਅਨ ਕੰਮ ਕਰਨਾ, ਉਹ ਬੱਚੇ ਕੋਲੋਂ ਇੱਕ ਰੁਪਿਆ ਪਹਿਲੇ ਨਾ ਲਏ, ਐਮਬੈਸੀ ਫੀ ਖੁਦ ਤੋਂ ਭਰੇ।
ਹੂੰ
ਜੇ ਤੁਹਾਨੂੰ ਆਪਣੇ ਕੰਮ ਤੇ ਭਰੋਸਾ, ਜਿਵੇਂ ਸਾਨੂੰ ਆਪਣੇ ਕੰਮ ਤੇ ਭਰੋਸਾ ਹੈ, ਅਸੀਂ ਅਗਰ ਦਸ ਫਾਈਲਾਂ ਲਗਾਵਾਂਗੇ ਤਾਂ ਨੌ ਕੱਢ ਲਾਂਗੇ। ਸਾਨੂੰ ਆਪਣੇ ਕੰਮ ਤੇ ਇੰਨਾ ਭਰੋਸਾ ਹੈ।
ਹੂੰ
ਜੇ ਕੋਈ ਬੰਦਾ ਹੈ, ਜੈਨੂਅਨ ਹੈ, ਉਹਨੂੰ ਆਪਣੇ ਕੰਮ ਤੇ ਭਰੋਸਾ, ਤੇ ਉਹ ਆਪਣੇ ਜੇਬ ਤੋਂ ਵੀ ਪੈਸਾ ਲਗਾ ਸਕਦਾ ਹੈ।
ਹੂੰ
ਅਸੀਂ ਲਗਾ ਰਹੇ ਹਾਂ ਨਾ, ਐਗਜ਼ਾਮਪਲ ਹੈ।
ਹੂੰ ਹੂੰ
ਅਸੀਂ ਤਾਂ ਬੱਚੇ ਕੋਲ ਇੱਕ ਰੁਪਿਆ ਨਹੀਂ ਲੈ ਰਹੇ।
ਹੂੰ ਹੂੰ
ਮੈਂ ਤਾਂ ਕਹਿੰਦਾ ਸਾਡੇ 'ਚ ਹੋਰ ਬੰਦੇ ਆਉਣੇ ਚਾਹੀਦੇ ਨੇ ਜਿਹੜੇ ਐਡ ਕਰਨ, ਅਸੀਂ ਇੱਕ ਰੁਪਿਆ ਵੀ ਨਹੀਂ ਲੈ ਰਹੇ, ਤੇ ਬੰਦੇ ਨੂੰ ਉਹਦੀ ਡੈਸਟੀਨੇਸ਼ਨ ਤੇ ਪਹੁੰਚਾਉਣ, ਚਾਹੇ ਟੂਰਿਸਟ visa ਹੈ, ਚਾਹੇ ਆਪਣਾ ਸਟੂਡੈਂਟ visa.
ਹੂੰ ਹੂੰ ਹੂੰ
ਅਸੀਂ ਤਾਂ ਡੈਸਟੀਨੇਸ਼ਨ ਪਹੁੰਚਾਉਣ ਤੇ ਕਈ ਵਾਰ ਤਾਂ ਅਸੀਂ ਬੱਚੇ ਨੂੰ ਫ੍ਰੀ ਟਿਕਟ ਵੀ ਦੇ ਦਿੰਦੇ ਹਾਂ। ਐਸਾ ਵੀ ਰਹਿੰਦਾ।
ਅੱਛਾ, ਟੂਰਿਸਟ ਵਾਲਾ ਕੰਮ, ਕਿਉਂਕਿ ਹੁਣ ਵੈਸੇ ਲੋਕ ਚਲੋ, ਕਿਉਂਕਿ ਆਪਣੇ ਜਿਹੜੇ ਲੋਕ ਟੂਰਿਸਟ ਜਾਂਦੇ ਨੇ ਉਹ ਵਿਚਾਰੇ ਸੈਟਲ ਹੋਣ ਹੀ ਜਾਂਦੇ ਨੇ।
ਹਾਂਜੀ ਹਾਂਜੀ, ਇਹ ਤਾਂ ਸੱਚਾਈ ਹੈ।
ਉਹ ਘੁੰਮਣ ਵਾਲੇ ਤਾਂ ਵਿਚਾਰੇ ਕਿਹੜੇ ਹੁੰਦੇ ਨੇ, ਤੁਹਾਨੂੰ ਪਤਾ ਇੰਨਾ ਪੈਸਾ ਖਰਚ ਕਰਕੇ ਟਿਕਟਾਂ ਹੀ ਖਰਚਾ ਕੱਢ ਲਓ।
ਹਾਂਜੀ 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 ਹਾਂਜੀ।
ਉੱਥੇ ਹੁਣ canada ਕਹਿੰਦਾ ਕਿ ਅਸੀਂ ਤਾਂ ਇਹਨਾਂ ਨੂੰ work permit ਦੇਣੀ ਨਹੀਂ ਜਿਹੜਾ ਉਰੇ ਆ ਗਿਆ, ਟੂਰਿਸਟ ਆ ਗਿਆ। ਪਹਿਲਾਂ ਹੁੰਦਾ ਸੀਗਾ, ਫਿਰ ਹੁਣ ਇਹਦੇ ਤੇ ਅਸਰ ਪਊ ਇਸ ਇੰਡਸਟਰੀ ਦੇ ਉੱਤੇ?
ਹਾਂ, ਬਿਲਕੁਲ, ਇਸ ਤੇ ਬਿਲਕੁਲ ਅਸਰ ਪਏਗਾ। ਅ- ਅੱਜ ਦੀ ਡੇਟ ਵਿੱਚ canada ਨਹੀਂ ਦੇ ਰਿਹਾ visa. ਹੁਣ ਇਹੋ ਹੈ ਕਿ ਅਸਾਈਲਮ ਪਾ ਕੇ ਉੱਥੇ ਆਪਣਾ ਤਿੰਨ ਚਾਰ ਸਾਲ ਕੰਮ ਕਰੋ, ਆਪਣੇ ਪੈਸੇ ਪੂਰੇ ਕਰੋ, ਵਾਪਸ ਆ ਜਾਓ, ਅਗਰ ਤੁਸੀਂ ਕੰਮ ਕਰਨ ਜਾ ਰਹੇ ਹੋ।
ਹੂੰ
ਵੈਸੇ ਅਗਰ ਕੋਈ ਟੂਰਿਸਟ ਆਉਂਦਾ, ਮੈਂ ਉਹਦੀ I T R ਵਗੈਰਾ ਚੈੱਕ ਕਰਦਾ। ਉਹਦੀ I T R ਥੋੜ੍ਹੀ ਮਤਲਬ ਲੋ ਵੀ ਹੋਏ, ਛੋਟੀ I T R ਵੀ ਹੋਏ, ਸਾਡਾ ਇਹੋ ਰਹਿੰਦਾ ਕਿ ਇਹਨੂੰ ਪਹੁੰਚਾ ਦਈਏ। ਵੈਸੇ ਅਸੀਂ ਕੰਮ ਸ਼ੋਰ ਸ਼ਾਟ ਹੀ ਕਰਦੇ ਹਾਂ, ਲੇਕਿਨ ਹਾਂ, ਜਿਹਦੀ ਪ੍ਰੋਫਾਈਲ ਹੀ ਬਹੁਤ ਹਲਕੀ ਹੈ ਤੇ ਉਹਨੂੰ ਅਸੀਂ ਸੁਜੈਸਟ ਕਰਦੇ ਹਾਂ ਕਿ ਤੂੰ ਰਹਿ ਨਹੀਂ ਦੇ, ਨਾ ਹੀ ਅਪਲਾਈ ਕਰ, ਕਿਸੇ ਹੋਰ ਕੰਟਰੀ 'ਚ ਅਪਲਾਈ ਕਰ ਲੈ। ਯੂਰਪ ਦੀ ਬੜੀ ਕੰਟਰੀ ਹੈ, ਸਪੇਨ ਹੈ, ਫਰਾਂਸ ਹੈ, ਉੱਥੇ ਚਲਾ ਜਾ।
ਹੂੰ ਹੂੰ
ਤੇ ਤੇ ਮੈਂ ਇਹੀ ਸੁਜੈਸਟ ਕਰਦਾ, ਕਿਉਂਕਿ ਅੱਜ ਕੱਲ੍ਹ ਆਲਮੋਸਟ ਜਿਹੜਾ visa ਹੈ ਨਾ, ਅਗਰ ਤੁਸੀਂ ਕੋਈ ਅਪਲਾਈ ਕਰਦਾ, ਅੱਠ ਦਸ ਸਾਲ ਦਾ visa ਲੱਗ ਜਾਂਦਾ canada ਦਾ ਇਕੱਠੇ।
ਹੂੰ ਹੂੰ
ਜਿੰਨੀ ਜਿੰਨੀ ਵੀ ਉਹਦੀ ਪਾਸਪੋਰਟ ਦੀ ਐਕਸਪੀ ਹਾਂ ਐਕਸਪੀਰੇਸ਼ਨ ਡੇਟ ਹੋਏ, ਉਹਨਾਂ ਲੱਗ ਜਾਂਦਾ।
ਜਿੰਨਾ ਜਿੰਨਾ ਪਾਸਪੋਰਟ ਹੁੰਦਾ, ਮੇਰਾ visa ਦਾ ਉਹ ਲੱਗਿਆ, ਜਿੰਨਾ ਪਾਸਪੋਰਟ ਸੀ ਲੱਗ ਗਿਆ ਦਸ ਬਾਰਾਂ ਸਾਲ।
ਹਾਂ, ਤੇ ਅਸੀਂ ਤਾਂ ਇਹੋ ਸੁਜੈਸਟ ਕਰਦੇ ਹਾਂ ਕਿ ਅਗਰ ਘੁੰਮਣ ਜਾ ਰਹੇ ਹਾਂ ਤਾਂ ਘੁੰਮ ਕੇ ਆ ਜਾ ਵਾਪਸੀ। ਅਸੀਂ ਤਾਂ ਸੁਜੈਸਟ ਨਹੀਂ ਕਰਦੇ ਕੰਮ ਕਰ, ਬਾਕੀ ਉਹਦੀ ਆਪਣੀ ਵਿਲ ਹੈ।
ਹੂੰ ਹੂੰ
ਜੋ ਉਹਨੇ ਇੰਨਾ ਪੈਸਾ ਖਰਚ ਕੇ ਜਾ ਰਿਹਾ, ਅਗਰ ਉਹ ਕੰਮ ਕਰਨਾ ਚਾਹੁੰਦਾ, ਕਰ ਸਕਦਾ।
ਅੱਛਾ, ਗੱਲ ਚੱਲ ਰਹੀ ਹੈ ਯੂਰਪ ਦੇ ਅੰਦਰ ਵੀ, ਪੱਛਮ 'ਚ ਵੀ, ਹਨਾ, ਕਿ ਖਾਸ ਤੌਰ ਦੇ ਉੱਤੇ canada, ਅਮਰੀਕਾ ਔਰ ਯੂਰਪ ਦੇ ਬਹੁਤ ਸਾਰੇ ਮੁਲਕਾਂ 'ਚ ਰਿਸੈਸ਼ਨ ਆ ਚੁੱਕਿਆ ਹੈਗਾ, ਜਿਹਦਾ ਅਸਰ ਦੁਨੀਆ ਦੀ ਇਕਨੋਮੀ ਤੇ ਨਜ਼ਰ ਆ ਰਿਹਾ।
ਹੂੰ ਹਾਂਜੀ ਹਾਂਜੀ। ਹੂੰ ਹਾਂ। ਹੂੰ ਹੂੰ ਹੂੰ, ਬਿਲਕੁਲ।
ਕੀ ਉਸ ਰਿਸੈਸ਼ਨ ਦਾ ਅਸਰ immigration ਤੇ ਪੈ ਰਿਹਾ ਹੈਗਾ?
ਦੇਖੋ, ਅਸਰ ਤੇ ਹੈ, ਲੇਕਿਨ ਮੈਂ ਤਾਂ ਇਹੋ ਬੋਲਣਾ ਚਾਹਾਂਗਾ, ਅਗਰ ਕੋਈ ਬੰਦਾ ਜਾਂਦਾ ਹੈ, ਉਹ ਥੋੜ੍ਹਾ ਬਹੁਤਾ ਕੋਈ ਆਪਣਾ ਸਕਿੱਲ ਸਿੱਖ ਲੇ। ਦੇਖੋ, ਉੱਥੇ ਜਾ ਕੇ ਕਰਨਾ ਤਾਂ ਛੋਟਾ ਛੋਟਾ ਕੰਮ ਹੀ ਹੁੰਦਾ ਉਹਦੇ ਵਿੱਚ ਜਿਵੇਂ।
ਛੋਟੇ ਕੰਮ ਕਹਿੰਦੇ, ਵਾਈਟ ਕਾਲਰ 'ਚ ਪੈਸਾ ਨਹੀਂ ਹੈਗਾ, ਪੈਸਾ ਹੈਗਾ ਪਲੰਬਰ ਆ ਕੋਈ ਕੋਈ ਉਹ ਆ।
ਹਾਂ ਹਾਂ ਵਾਈਟ ਕਾਲਰ 'ਚ ਪੈਸਾ ਨਹੀਂ, ਸੱਚਾਈ ਹੈ। ਹਾਂ ਹਾਂ ਬਿਲਕੁਲ ਬਿਲਕੁਲ ਮੈਂ ਇਹੋ ਕਹਿੰਦਾ ਕਿ ਤੁਹਾਡਾ ਪਲਾਨ ਹੈ ਮੈਂ ਥ੍ਰੀ ਮੰਥਸ ਦੇ ਬਾਅਦ ਜਾਣਾ, ਤੁਸੀਂ ਟੂ ਮੰਥਸ ਵਿੱਚ ਵੈਲਡਿੰਗ ਦਾ ਕੋਰਸ ਕਰ ਸਕਦੇ ਹੋ, ਕਾਰਪੈਂਟਰ ਦਾ ਕਰ ਸਕਦੇ ਹੋ, ਪੇਂਟਰ ਦਾ ਕਰ ਸਕਦੇ ਹੋ। ਕੋਈ ਸਕਿੱਲ ਲੈ ਕੇ ਜਾਓ ਆਪਣੇ ਨਾਲ, ਤਾਂ ਕਿ ਤੁਹਾਨੂੰ ਉੱਥੇ ਸੈਲਰੀ ਵੀ ਅੱਛੀ ਮਿਲੇ, ਚਾਰ ਪੈਸੇ ਕਮਾ ਵੀ ਸਕੋ। ਔਰ ਮੇਰੇ ਹਿਸਾਬ ਨਾਲ ਸਕਿਲਡ ਲੇਬਰ ਨੂੰ ਕੰਮ ਦੀ ਕੋਈ ਕਮੀ ਨਹੀਂ ਹੈ, ਸਿਰਫ ਅਨਸਕਿਲਡ ਬੱਚਿਆਂ ਨੂੰ ਉੱਥੇ ਕੰਮ ਦੀ ਕਮੀ ਹੈ।
ਹੂੰ ਹੂੰ
ਤੁਹਾਨੂੰ ਅਗਰ ਕੁਛ ਨਹੀਂ ਆਉਂਦਾ ਤੇ ਫਿਰ ਵੈਸੇ ਤਾਂ ਉਹਨਾਂ ਕੋਲ ਕਾਫੀ ਬੱਚੇ ਪਹਿਲੇ ਹੀ ਪਏ ਹੋਏ ਹਨ ਕੰਮ ਕਰਨ ਵਾਸਤੇ।
ਹੂੰ ਅੱਛਾ, ਮੁਕਾ ਮੁਕਾਬਲਤਨ ਜੇ ਮੈਂ ਪੁੱਛਾਂ, ਜਿਵੇਂ ਤੁਹਾਡੇ ਕੋਲ ਯੂਰਪ ਦਾ ਵੀ ਹੈਗਾ, ਇੱਧਰ ਤੁਸੀਂ ਰਸ਼ੀਆ ਵੀ ਜਾਂ ਹੋਰ ਛੋਟੇ ਮੁਲਕਾਂ 'ਚ ਹੀ ਭੇਜਦੇ ਹੋ, ਇੱਕ ਪਾਸੇ canada, ਅਮਰੀਕਾ ਦਾ, ਕਿ ਰੇਸ਼ੋ ਕਿੰਨੀ ਕੁ, ਇੰਟਰਸਟ ਕਿੰਨਾ ਕੁ ਲੈਂਦੇ ਆ ਲੋਕ ਯੂਰਪ 'ਚ ਲੈਂਦੇ ਆ?
ਹਾਂ। ਹੂੰ। ਹਾਂਜੀ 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 ਬਿਲਕੁਲ ਲੈ ਰਹੇ ਸਰ, ਜਦੋਂ ਤੋਂ canada ਦੇ ਜੀ
ਜੇ ਮੈਂ ਸੌ ਚੋਂ ਪੁੱਛਾਂ ਤੁਹਾਡੇ ਤੋਂ,
ਸਰ, ਜਦੋਂ ਜਿਸ ਤੋਂ ਬਾਅਦ canada ਵਿੱਚ ਜੀ ਆਈ ਸੀ ਫੀ ਆਈ ਹੈ, ਕੰਮ ਉਹਨਾਂ ਨੇ ਪੰਜਾਹ ਪਰਸੈਂਟ ਕੰਮ canada ਦਾ ਖਿੱਚ ਲਿਆ, ਕਿਉਂਕਿ ਬਾਕੀ ਕੰਟਰੀਜ਼ ਵਿੱਚ ਜੀ ਆਈ ਸੀ ਨਹੀਂ ਹੈ। ਲੇਕਿਨ ਬੱਚੇ ਨੂੰ ਇਹ ਵੀ ਸਮਝਣਾ ਪਏਗਾ, ਜਿਹੜੀ ਜੀ ਆਈ ਸੀ ਫੀ ਹੈ ਉਹ ਬੱਚੇ ਨੂੰ ਉੱਥੇ ਜਾ ਕੇ ਵਾਪਸੀ ਮਿਲੇਗੀ। ਉਹ ਜਿਵੇਂ ਮਤਲਬ ਕਲੋਜ਼ ਅਕਾਊਂਟ ਹੁੰਦਾ, ਉਹਦੇ 'ਚ ਪਾ ਦਿੰਦੇ ਨੇ, ਮੰਥਲੀ ਦੇ ਹਿਸਾਬ ਨਾਲ ਬੱਚੇ ਨੂੰ ਵਾਪਸ ਮਿਲਦੀ ਹੈ। ਉਹ ਪੈਸਾ ਬੱਚੇ ਦਾ ਹੀ ਹੈ, ਉਹ ਕਿਸੇ ਹੋਰ ਦਾ ਨਹੀਂ ਹੈ।
ਸਿਕਿਉਰਿਟੀ ਹੈ।
ਹਾਂ, ਸਿਕਿਉਰਿਟੀ ਹੈ। ਲੇਕਿਨ ਹਾਂ, ਕਈ ਬੰਦੇ ਸ਼ਾਇਦ ਇੰਨਾ ਅਰੇਂਜ ਨਹੀਂ ਕਰ ਪਾਉਂਦੇ ਜਾਂ ਡਰ ਜਾਂਦੇ ਨੇ ਸਾਡਾ ਜ਼ਿਆਦਾ ਪੈਸਾ ਲੱਗ ਰਿਹਾ, ਤੇ ਫਿਰ ਉਹ ਦੂਸਰੀ ਕੰਟਰੀਆਂ 'ਤੇ ਮੂਵ ਹੋ ਰਹੇ ਨੇ। ਅਗਰ ਸਟੱਡੀਜ਼ ਦੇ ਮਾਮਲੇ 'ਚ ਦੇਖਿਆ ਜਾਏ, ਫਰਾਂਸ ਇਸ ਟਾਈਮ ਬਹੁਤ ਅੱਛੀ ਕੰਟਰੀ ਹੈ।
ਹੂੰ ਹੂੰ
ਹਾਂ, ਜਰਮਨ ਬੜੀ ਅੱਛੀ ਕੰਟਰੀ ਹੈ, ਯੂਕੇ ਬੜੀ ਅੱਛੀ ਕੰਟਰੀ ਹੈ।
ਹੂੰ ਹੂੰ
ਹਾਂ, ਇਹਨਾਂ ਚੀਜ਼ਾਂ ਵਿੱਚ ਵੀ ਅਪਲਾਈ ਕਰ ਸਕਦੇ ਨੇ ਅਗਰ ਥੋੜ੍ਹਾ ਬਜਟ ਘੱਟ ਹੈ ਬੰਦੇ ਦਾ।
ਤਾਂ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਇੱਕ ਥਾਂ ਤੋਂ ਕਲੋਜ਼ ਹੁੰਦੀਆਂ, ਕਿਉਂਕਿ ਤੁਸੀਂ ਤਾਂ ਪੂਰੀ ਦੁਨੀਆ ਨੂੰ ਦੇਖ ਰਹੇ ਹੋਵੋਗੇ ਐਜ਼ ਏ ਮਤਲਬ ਓਪਰਚੁਨਿਟੀ, ਤਾਂ ਤੁਸੀਂ ਜਦੋਂ ਇੱਕ ਥਾਂ ਤੋਂ ਬੰਦ ਬਾਕੀ ਥਾਵਾਂ ਨੂੰ ਐਕਸਪਲੋਰ ਕਰਦੇ ਹੋਗੇ, ਬਾਕੀ ਦੁਨੀਆ 'ਚ ਕਿੱਥੇ ਕਿੱਥੇ ਨਵੇਂ ਤਰ੍ਹਾਂ ਦੇ ਸਪੇਸ ਨੇ?
ਹਾਂਜੀ ਹਾਂਜੀ ਜੀ। ਹੂੰ ਹੂੰ
ਜੇ ਆਪਾਂ ਯੂਰਪ ਤੋਂ ਬਿਨਾਂ ਵੀ ਆਪਾਂ ਗੱਲ ਕਰੀਏ, ਬਹੁਤ ਸਾਰੇ ਮੁਲਕ ਜਿਹੜੇ ਨਵੇਂ ਤੁਸੀਂ ਦੇਖਦੇ ਹੋਵੋਗੇ,
ਹਾਂਜੀ, ਬਿਲਕੁਲ ਦੇਖਦੇ ਹਾਂ ਸਰ। ਸਿੰਗਾਪੁਰ ਦੀ ਅਸੀਂ ਬੱਚੇ ਭੇਜਦੇ ਹਾਂ, ਉਸ ਤੋਂ ਬਾਅਦ ਅਸੀਂ ਬਰ ਬ੍ਰਾਜ਼ੀਲ ਸਟੂਡੈਂਟ visa 'ਤੇ ਭੇਜਦੇ ਹਾਂ, ਇੰਡੋਨੇਸ਼ੀਆ ਭੇਜਦੇ ਹਾਂ, ਆਪਣਾ ਰਸ਼ੀਆ ਹੋ ਗਿਆ, ਅਤੇ ਅਸੀਂ ਅਦਰ ਕੰਟਰੀਜ਼ ਨੂੰ ਵੀ ਦੇਖਦੇ ਹਾਂ ਜਿਹਨੇ ਪੜ੍ਹਨ ਜਾਣਾ, ਜਿਵੇਂ ਐਮ ਬੀ ਬੀ ਐਸ ਕਰਨ ਕਿਸੇ ਨੇ ਬਾਹਰ ਜਾਣਾ ਅਤੇ Russia is I think far cheaper than India.
ਇੰਡੋਨੇਸ਼ੀਆ। ਕੁਛ ਲੋਕ ਮੈਂ ਇਹ ਵੀ ਦੇਖਦਾ ਗਾ ਕਿ ਪਹਿਲਾਂ ਯੂਰਪ ਜਾਂਦੇ ਨੇ ਜਾਂ ਦੁਬਈ ਜਾਂਦੇ ਨੇ, ਟਰੱਕ ਸਿੱਖਦੇ ਨੇ, ਉੱਥੋਂ canada ਮੂਵ ਹੋ ਜਾਂਦੇ ਨੇ, ਅਮਰੀਕਾ ਹੋ ਜਾਂਦੇ ਨੇ, ਜਾਂ ਯੂਰਪ ਇਹ ਸੌਖਾ ਹੋ ਜਾਂਦਾ ਗਾ ਐਕਸਪੀਰੀਅੰਸ ਕਿਸ ਤਰ੍ਹਾਂ, ਮਤਲਬ ਅਗਰ ਕੋਈ ਆਮ ਬੰਦਾ ਸਮਝਣਾ ਚਾਹਵੇ ਤੁਹਾਡੇ ਤੋਂ?
ਹੂੰ ਹੂੰ ਹਾਂ, ਈਜ਼ੀ ਹੋ ਜਾਂਦਾ ਹੈ। ਸਰ, ਜਿਵੇਂ ਹੁਣ work ਪਰ ਮੈਂ ਵੈਸੇ work permit ਦਾ ਕਰਦਾ ਨਹੀਂ ਹਾਂ ਫਿਲਹਾਲ ਤੱਕ, ਹਾਲੇ ਮੈਂ ਲਾਇਸੈਂਸ ਅਪਲਾਈ ਕੀਤਾ, ਜਿਸ ਟਾਈਮ ਲਾਇਸੈਂਸ ਆਏਗਾ ਉਸ ਟਾਈਮ ਮੈਂ ਇਸ ਬਾਰੇ ਜ਼ਿਆਦਾ ਸਰਚ ਕਰਾਂਗਾ।
ਹੂੰ
ਅਤੇ ਇਹਦਾ ਵੈਸੇ ਜੋ ਮੇਨ ਇਹ ਹੈ ਕਿ canada ਵੀ ਦੁਬਈ ਦੇ ਪਾਸ ਇੱਕ ਮਤਲਬ ਹੈਵੀ ਲਾਇਸੈਂਸ ਦੀ ਇੱਕ ਰਿਸਪੈਕਟ ਕਰਦਾ ਹੈ ਜਾਂ ਸਿੰਗਾਪੁਰ ਦੇ, ਉਹਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਫਰਜ਼ੀਵਾੜਾ ਨਹੀਂ ਹੋਏਗਾ, ਜੋ ਵੀ ਹੈ ਬੰਦਾ ਜੈਨੂਅਨ ਹੈ, ਬਸ ਇਹੀ ਗੱਲ ਹੈ, ਕਿਉਂਕਿ ਇੱਥੇ ਤੁਹਾਨੂੰ ਪਤਾ ਲਾਇਸੈਂਸ ਇੰਡੀਆ ਦੇ।
ਹੂੰ ਹੂੰ ਇਸੇ ਤਰੀਕੇ ਨਾਲ ਯੂਰਪ 'ਚ ਜੇ ਕੋਈ ਗਿਆ ਹੋਇਆ ਹੈਗਾ, ਉੱਥੋਂ ਵੀ ਲੰਘਣਾ ਸੌਖਾ ਹੋ ਜਾਂਦਾ ਅਮਰੀਕਾ ਨੂੰ, canada ਨੂੰ, ਹੈ ਇਹ?
ਹਾਂ, ਦੇਖੋ ਸਰ, ਹੁਣ ਕਰਦੇ ਤੇ ਹਨ ਲੋਕ, ਹੁਣ ਬਲੈਕ ਫਿਸ਼ਿਸ ਤੁਹਾਨੂੰ ਕਹਿੰਦੇ ਕਾਫੀ ਹਨ, ਪਰ ਮੈਂ ਜ਼ਿਆਦਾ ਇਹਨਾਂ ਕੰਮਾਂ ਵਿੱਚ ਫਿਰ ਇੰਟਰਸਟ ਵੀ ਨਹੀਂ ਲੈਂਦਾ।
ਹੂੰ ਹੂੰ।
ਅ, ਅਸੀਂ ਤੇ
ਤੁਸੀਂ ਸਹੀ ਤਰੀਕੇ ਨਾਲ ਭੇਜਦੇ ਹੋ ਉਹਦਾ।
ਬਿਲਕੁਲ ਬਿਲਕੁਲ।
ਇੱਕੋ ਡਾਇਰੈਕਟ ਵਿੱਚ ਜਦੋਂ ਬੰਦਾ ਜਿੱਥੇ ਜਾ ਰਿਹਾ ਉੱਥੇ ਹੀ ਉਤਰਨਾ, ਇਹ ਨਹੀਂ ਮੁੜ ਕੇ ਪਨਾਮਾ ਦੇ ਜੰਗਲਾਂ 'ਚ ਤੁਰਿਆ ਫਿਰੇ।
ਉੱਥੇ ਜਾਂਦਾ ਅਸੀਂ। ਨਹੀਂ ਨਹੀਂ, ਇਹ ਕੰਮ ਬਿਲਕੁਲ ਨਹੀਂ ਕਰਦੇ। ਦੇਖੋ, ਜਿਹੜੇ ਬੱਚੇ ਜਾ ਰਹੇ ਨੇ ਉਹ ਸਾਡੇ ਹੀ ਬੱਚੇ ਨੇ, ਜਿਵੇਂ ਸਾਡੇ ਬੱਚੇ ਉਵੇਂ ਉਹ, ਤੇ ਸਾਨੂੰ ਉਹਨਾਂ ਦੀ ਸੇਫਟੀ ਵੀ ਦੇਖਣੀ ਹੈ।
ਹੂੰ ਹੂੰ
ਹਾਂ, ਅਸੀਂ ਬਿਲਕੁਲ ਵੀ ਐਸਾ ਕੰਮ ਪ੍ਰਮੋਟ ਵੀ ਨਹੀਂ ਕਰਦੇ। ਅਸੀਂ ਉਲਟਾ ਬੱਚਿਆਂ ਨੂੰ ਕਹਿਣਾ ਵੀ ਚਾਹਾਂਗੇ, ਗਲਤ ਰਸਤਾ ਬਿਲਕੁਲ ਨਹੀਂ ਲੈਣਾ, ਸਿੱਧੇ ਰਸਤੇ ਚਲੋ, ਸਟੂਡੈਂਟ visa ਤੇ ਜਾਓ। ਅਗਰ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਵੀ ਹਨ ਟਵੈਲਥ ਵਿੱਚ, ਤੁਹਾਡਾ ਪੰਜ ਛੇ ਸੱਤ ਸਾਲ ਦਾ ਗੈਪ ਵੀ ਹੈ, ਛੇ ਤੁਹਾਡੇ ਆਈਲੈਟਸ ਦਾ ਸਕੋਰ ਆ ਓਵਰਆਲ, ਤੁਸੀਂ canada ਈਜ਼ੀਲੀ ਪਹੁੰਚ ਸਕਦੇ ਹੋ, ਸ਼ੋਰ ਸ਼ਾਟ ਪਹੁੰਚੋਗੇ, ਅਸੀਂ ਪਹੁੰਚਾਵਾਂਗੇ ਤੁਹਾਨੂੰ। ਤੇ ਗਲਤ ਰਸਤਾ ਲੈਣ ਦੀ ਜ਼ਰੂਰਤ ਹੀ ਕੀ ਹੈ? ਤੇ ਮੈਂ ਉਹਨਾਂ ਮਾਪਿਆਂ ਨੂੰ ਵੀ ਕਹਿਣਾ ਚਾਹਾਂਗਾ ਕਿ ਇਸ ਅਗਰ ਤੁਹਾਡਾ ਬੱਚਾ ਕੁਛ ਐਸੀ ਗੱਲ ਕਰਦਾ, ਉਹਨੂੰ ਬਿਲਕੁਲ ਰੋਕੋ।
ਧੰਨਵਾਦ ਜੀ। ਇਹ ਹੂੰ ਹੂੰ
ਤੀਹ ਚਾਲੀ ਪੰਜਾਹ ਲੱਖ ਰੁਪਏ ਲਾ ਕੇ ਆਪਣੇ ਬੱਚੇ ਨੂੰ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਪਨਾ ਹੂੰ ਹੂੰ
ਹਾਂਜੀ, ਕੁਝ ਵੀ ਹੋ ਸਕਦਾ ਰਸਤੇ ਵਿੱਚ।
ਹੂੰ ਹੁਣ ਤਾਂ ਗਾਣੇ ਬਣ ਗਏ ਪਨਾਮਾ ਦੇ ਜੰਗਲਾਂ ਦੇ, ਤਾਂ ਬੜੇ ਮਾਣ ਵਾਲੇ ਗਾਣੇ ਬਣ ਗਏ ਵੀ ਅਸੀਂ ਵੈਸੇ ਨਹੀਂ ਆਏ, ਅਸੀਂ ਤਾਂ ਉਹ ਜੰਗਲ, ਟਰੰਪ ਵੀ ਸਾਡੇ ਬਾਰੇ ਪੁੱਛਦਾ ਵੀ ਇਹ ਕੌਣ ਬੰਦੇ ਨੇਗੇ।
ਹਾਂ। ਹਾਂ, ਮੈਂ ਮੈਂ ਭਾਜੀ ਮੈਂ ਮੈਂ ਹਾਂਜੀ ਹਾਂਜੀ
ਇਹ ਗਾਣੇ ਬਣੇ ਹੋਏ ਨੇ ਵੀ ਟਰੰਪ ਸਾਨੂੰ ਪੁੱਛਦਾ ਵੀ ਇਹ ਕੌਣ ਨੇ ਜਿਹੜੇ ਦੂਜੇ ਰੂਟ ਰਹੇ।
ਹਾਂ, ਭਾਜੀ, ਮੈਂ ਇੱਕ ਵੀਡੀਓ ਦੇਖੀ ਸੀ, ਅੱਜ ਕੱਲ੍ਹ ਪਨਾਮਾ ਦੇ ਜੰਗਲ ਵਿੱਚ ਘੋੜੇ, ਅ, ਬਾਈਕਾਂ ਸਭ ਖੜੀਆਂ ਕਰਤੀਆਂ ਉਹਨਾਂ ਨੇ, ਪੂਰਾ ਟੂਰਿਸਟ ਸਪੌਟ ਬਣਾਤਾ, ਬਾਈਕਾਂ ਉੱਪਰ ਲੈ ਜਾ ਰਹੇ ਹਨ, ਘੋੜਿਆਂ ਉੱਪਰ ਲੈ ਜਾ ਰਹੇ ਹਨ। ਇੱਕ ਵੀਡੀਓ ਦੇਖੀ ਸੀ ਮੈਂ।
ਹੂੰ
ਹਾਂ, ਪਰ ਮੈਂ ਇਸ ਚੀਜ਼ ਨੂੰ ਬਿਲਕੁਲ ਗਲਤ ਮੰਨਦਾ। ਆਪਣੇ ਬੱਚੇ ਦੀ ਜਾਨ ਨੂੰ ਬਿਲਕੁਲ ਵੀ ਰਿਸਕ 'ਚ ਨਹੀਂ ਪਾਉਣਾ। ਬੱਚੇ ਨੂੰ ਬਿਲਕੁਲ ਸਿੱਧੇ ਰਸਤੇ ਸਾਡੇ ਕੋਲ ਭੇਜੋ। ਅਗਰ ਉਹ ਇਸ ਦੇ ਕਾਬਿਲ ਨਹੀਂ ਹੋਏਗਾ, ਅਗਰ ਸਟੂਡੈਂਟ ਤੇ ਨਹੀਂ ਜਾ ਪਾਏਗਾ, ਤਾਂ ਅਸੀਂ ਐਜ਼ ਅ ਟੂਰਿਸਟ ਭੇਜ ਦਾਂਗੇ, ਉਹਦੇ ਵਿੱਚ ਕੀ ਹੈ।
ਧੰਨਵਾਦ ਅਵਿਨਾਸ਼ ਜੀ, ਬਹੁਤ ਬਹੁਤ ਧੰਨਵਾਦ। ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ
Thank you Yadvinder ji.
Thank you sir, thank you.
ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ,
ਠੀਕ ਹੈ।
ਤਾਂ ਇਹ ਜੀ ਜੀ ਇਹ ਸਨ ਟਰੈਵਲਰਸ ਮੰਨਤ ਤੋਂ ਔਰ ਇਹਨਾਂ ਦਾ ਜੰਮੂ 'ਚ ਇੱਕ ਦਫ਼ਤਰ ਆ, ਦੋ ਬੇਸ ਨੇ ਉਹਨਾਂ ਦੇ, ਗੜਗਾਉਂ ਤੇ ਜੰਮੂ।
thank you sir. ਹਾਂਜੀ।
ਪਠਾਨਕੋਟ 'ਚ ਵੀ ਇਹ ਆਉਣ ਵਾਲੇ ਸਮੇਂ 'ਚ ਇੱਕ ਆਫਿਸ ਖੋਲ੍ਹਣ ਜਾ ਰਹੇ ਨੇ ਔਰ ਇਹਨਾਂ ਦਾ ਦਾਅਵਾ ਇਹ ਕਿ ਅਸੀਂ ਕਿਸੇ ਵੀ ਸਟੂਡੈਂਟ ਤੋਂ ਨਾ ਪਹਿਲਾਂ ਪੈਸੇ ਲੈਂਦੇ ਹਾਂ ਔਰ ਪੂਰਾ ਪਾਰਦਰਸ਼ੀ ਕੰਮ ਕਰਦੇ ਹਾਂ, ਸੱਚਾ ਕੰਮ ਕਰਦੇ ਹਾਂ, ਕੋਈ ਗੜਬੜ ਨਹੀਂ ਕਰਦੇ। ਦੂਜਿਆਂ ਦੇ ਬੱਚਿਆਂ ਨੂੰ ਅਸੀਂ ਇਹ ਨਹੀਂ ਸਮਝਦੇ ਕਿ ਉਹ ਦੂਜਿਆਂ ਦੇ ਨੇ, ਉਹ ਸਾਡੇ ਹੀ ਬੱਚੇ ਨੇ, ਉਹਨਾਂ ਦੀ ਸਿਕਿਉਰਿਟੀ ਅਸੀਂ ਸਭ ਤੋਂ ਪਹਿਲਾਂ ਦੇਖਦੇ ਆਂਗੇ। ਤਾਂ ਜ਼ਰੂਰ ਤੁਸੀਂ ਜੇ ਬਾਹਰ ਜਾਣ ਦੇ ਚਾਹਵਾਨ ਹੋ, ਕਿਤੇ ਵੀ ਬੈਠੇ ਹੋਗੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ।